ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹ, ਅੱਗੇ ਮੂਲ ਨਾ ਆਪਸੀ ਦੋਜਕ ਸੰਦੀ ਭਾ।
ਆ ਜਿਹੜਾ ਤੇਰੀ ਦੁਚਿੱਤੀ ਹੈ, ਇਹਨੂੰ ਮੈਦਾਨ ਕਰ ਲੈ। ਹੁਣ ਤੂੰ ਕਦੇ ਚਾਹੁੰਦਾ ਮੈਂ ਇਹ ਧਰਮ ਧਾਰਨ ਕਰ ਲਾਂ, ਇਹ ਆਪਣਾ ਛੱਡਦਾ, ਕਦੇ ਚਾਹੁੰਦਾ ਨਾ ਛੱਡਦਾ, ਇਹਨੂੰ ਮੈਦਾਨ ਕਰ ਮਨ ਨੂੰ, ਟੋਏ ਟਿੱਬੇ ਲਾ। ਆ ਜਿਹੜਾ ਤੇਰਾ ਦੁਚਿੱਤੀ ਹੈ, ਇਹਨੂੰ ਦੂਰ ਕਰ। ਦੁਚਿੱਤੀ ਦੂਰ ਕਰਕੇ ਜਿਹੜਾ ਉੱਚੀ ਜਗ੍ਹਾ, ਜਿਹੜਾ ਹੰਕਾਰ ਹੈ ਉਹਨੂੰ, ਇੱਕ ਹੰਕਾਰ ਇੱਕ ਭੈ ਹੈ, ਦੋ ਚੀਜ਼ਾਂ ਨੇ।
ਅੱਗੇ ਮੂਲ ਨਾ ਆਪਸੀ
ਹੰਕਾਰ ਟਿੱਬਾ, ਭੈ ਟੋਆ। ਟੋਏ ਤੋਂ ਭੈ ਲੱਗਦੀ ਹੁੰਦੀ ਹੈ, ਟਿੱਬੇ ਤੋਂ ਭੈ ਨਹੀਂ ਲੱਗਦੀ ਹੁੰਦੀ। ਟਿੱਬੇ ਤੋਂ ਭੈ ਨਹੀਂ ਲੱਗਦੀ, ਪਹਾੜ ਤੇ ਚੜੂ ਖੱਡ ਚੋਂ ਭੈ ਆਉਂਦੀ ਹੈ, ਪਹਾੜ ਤੋਂ ਭੈ ਨਹੀਂ ਆਉਂਦੀ। ਜਿਹੜੀ ਖੱਡ ਹੈ ਉਹ ਉਧਰ ਨੂੰ ਝਾਕਦਾ ਭੈ ਆਉਂਦੀ ਹੈ, ਪਹਾੜ ਕੰਨੀ ਝਾਕਦਾ ਭੈ ਨਹੀਂ ਆਉਂਦੀ।
ਹੂੰ
ਤੇ ਉੱਚੀ ਜਗ੍ਹਾ ਨੂੰ ਜਾ ਕੇ ਨੀਵੀਂ ਥਾਂ ਸੁੱਟਦੇ, ਆਪੇ ਪੱਧਰ ਹੋ ਗਿਆ।
ਟੋਏ ਟਿੱਬੇ ਲਾਹ।
ਉੱਚੀ ਨੂੰ ਉੱਚੀ ਨੀਵੇਂ ਸੁੱਟ ਦੇਣਾ।
ਕੋਈ ਨਾ ਜਦ ਹੰਕਾਰ ਨੂੰ ਨਹੀਂ ਰੱਖਣਾ, ਆਪੇ ਭਰ ਜਾਣਾ। ਜਦ ਉੱਚੀ ਜਗ੍ਹਾ ਹੀ ਚੱਕਣੀ ਪਊ ਨਾ ਪਹਿਲਾਂ, ਉੱਚੀ ਜਗ੍ਹਾ ਨੂੰ ਬੁਲਡੋਜ਼ਰ ਲਾ ਕੇ ਥੱਲੇ ਸੁੱਟੋਗੇ ਤਾਂ ਹੀ ਤੋੜ
ਬੁਲੰਦ ਆਹੀ ਹੋ।
ਬਰਾਬਰ ਹੋ
ਫਿਰ ਢਾਹ ਤਾਂ ਹੰਕਾਰ ਨੂੰ ਲੱਗਣੀ ਹੈ। ਆਪਾਂ ਨੇ ਹੰਕਾਰ ਨੂੰ ਢਾਹ ਲਾਉਣੀ ਹੈ ਸਿਰਫ,
ਵਾਪਸ।
ਟੋਏ ਨੂੰ ਨਹੀਂ ਕੁਝ ਕਹਿਣਾ, ਟੋਏ ਤੋਂ ਕੁਝ ਕਿਹਾ ਹੀ ਨਹੀਂ। ਟਿੱਬੇ ਨੂੰ ਪੱਧਰਾ ਕਰ ਦਿੱਤੇ, ਟੋਆ ਤਾਂ ਆਪੇ ਭਰ ਗਿਆ, ਉਹ ਭੈ ਆਪੇ ਦੂਰ ਹੋ ਜਾਣੀ ਹੈ। ਕਹਿੰਦੇ ਜਦ ਹੰਕਾਰ ਛੱਡੀਦਾ ਭੈ ਆਪੇ ਦੂਰ ਹੋ ਜਾਂਦੀ ਆਹ ਕਹਿੰਦੇ ਆਪਾਂ ਪ੍ਰੈਕਟੀਕਲ ਵੀ ਦੇਖ ਲਓ। ਜਦ ਤੁਸੀਂ ਪਹਾੜ ਨੂੰ ਨੀਵਾਂ ਕਰੋਗੇ, ਪਹਾੜ ਨੂੰ ਨੀਵਾਂ ਕਰਨ ਦੀ ਲੋੜ ਹੈ ਨਾ, ਟੋਏ ਨੂੰ ਛੇੜਨ ਦੀ ਲੋੜ ਨਹੀਂ। ਪਹਾੜ ਨੂੰ ਨੀਵਾਂ ਕੀਤਾ ਪਰ ਟਿੱਬੇ ਨੂੰ ਨੀਵਾਂ ਕੀਤਾ ਤੇ ਟੋਏ 'ਚ ਸੁੱਟੋਗੇ ਹੋਰ ਕਿੱਥੇ ਸੁੱਟੋਗੇ? ਟੋਆ ਤਾਂ ਨੇੜੇ ਹੀ ਹੈ, ਉਹ ਸਿੱਟਤਾ ਬਰਾਬਰ ਮੈਦਾਨ ਹੋ ਗਿਆ। ਟੋਏ ਟਿੱਬੇ ਹਾਂ,
ਲਾਹ, ਅੱਗੇ ਮੂਲ ਨਾ ਆਪਸੀ ਦੋਜਕ ਸੰਦੀ ਭਾ।
ਤੇ ਦੋਜ਼ਖ ਦੀ ਜਿਹੜੀ ਅੱਗ ਹੈ ਨਾ, ਫਿਰ ਤੇਰੇ ਨੇੜੇ ਨਹੀਂ ਆਉਂਦੀ। ਜੇ ਤੇਰਾ ਹੰਕਾਰ ਔਰ ਭਰਮ ਦੋਏ ਨਾਸ ਹੋ ਜਾਣ, ਪਰ ਦੋਜ਼ਖ ਦੀ ਅੱਗ ਦੇ ਨੇੜੇ ਨਹੀਂ ਆਉਂਦੀ ਫਿਰ ਤੇਰੇ। ਅਗਲਾ ਜਨਮ ਹੁੰਦਾ ਹੀ ਨਹੀਂ, ਅਗਲਾ ਜਨਮ ਨਹੀਂ ਹੁੰਦਾ ਫਿਰ। ਆੜੀ ਚਿੰਤਾ ਹੈ ਨਾ ਦੋਜ਼ਖ ਦੀ ਭਾ, ਇਹ ਨਹੀਂ ਰਹਿੰਦੀ ਫਿਰ। ਹਾਂਜੀ।